ਹਾਂਜੀ, ਅਸੀਂ ਕਰਾਂਗੇ ਕਿਰਿਆ ਵਿਸ਼ੇਸ਼ਣ। BA, BSc, BCom semester ਦੂਜਾ ਦੇ ਵਿਦਿਆਰਥੀਆਂ ਵਾਸਤੇ ਗ੍ਰਾਮਰ ਦਾ ਪ੍ਰਸ਼ਨ ਕਿਰਿਆ ਵਿਸ਼ੇਸ਼ਣ 20 ਅੰਕਾਂ ਅਨੁਸਾਰ ਪੁੱਛਿਆ ਜਾ ਸਕਦਾ ਹੈ। ਤੇ ਹਰਫ ਪੰਜਾਬੀ ਨਾਲ ਜੁੜੇ ਸਾਰੇ ਵਿਦਿਆਰਥੀ ਦਰਸ਼ਕਾਂ ਦਾ ਸਵਾਗਤ ਕਰਦਿਆਂ ਹੋਇਆਂ ਮੈਂ ਇਸ ਪ੍ਰਸ਼ਨ ਨੂੰ ਬਹੁਤ ਹੀ ਸਰਲ ਢੰਗ ਨਾਲ ਦੱਸਣ ਦੀ ਕੋਸ਼ਿਸ਼ ਕਰਾਂਗੀ। ਤੁਸੀਂ ਦੇਖ ਰਹੇ ਹੋ, ਕਿਰਿਆ ਵਿਸ਼ੇਸ਼ਣ ਨੂੰ adverb ਕਹਿੰਦੇ ਅੰਗਰੇਜ਼ੀ ਦੇ ਵਿੱਚ। ਜਿਹੜੇ ਸ਼ਬਦ ਕਿਰਿਆ ਦੀ ਵਿਸ਼ੇਸ਼ਤਾ, ਹੁਣ ਕਿਰਿਆ ਕੀ ਹੁੰਦੀ ਹੈ, ਅਸੀਂ ਪਿਛਲੀਆਂ ਵੀਡੀਓਜ਼ ਦੇ ਵਿੱਚ ਗੱਲ ਕਰ ਰਹੇ ਹਾਂ ਕਿ ਵਾਕ ਵਿੱਚ ਕਰਤਾ ਦੁਆਰਾ ਕੀਤੇ ਗਏ ਕਰਮ ਜਾਂ ਕੰਮ ਨੂੰ ਅਸੀਂ ਕਿਰਿਆ ਕਹਿ ਦਿੰਦੇ ਹਾਂ। ਔਰ ਜਿਹੜੇ ਸ਼ਬਦ ਕਿਰਿਆ ਦੀ ਵਿਸ਼ੇਸ਼ਤਾ, ਉਹਦੇ ਕੀਤੇ, ਕਰਤਾ ਦੇ ਕੀਤੇ ਹੋਏ ਕੰਮ ਦੀ ਕੋਈ ਵਿਸ਼ੇਸ਼ਤਾ ਦੱਸਦੇ ਹਨ, ਉਸ ਨੂੰ ਉਹਦਾ ਸਮਾਂ ਦੱਸਦੇ ਹਨ, ਢੰਗ ਦੱਸਦੇ ਹਨ, ਗੁਣ ਦੱਸਦੇ ਹਨ, ਉਸ ਨੂੰ ਪ੍ਰਗਟ ਕਰਦੇ ਹਨ, ਉਸ ਨੂੰ ਕਿਰਿਆ ਵਿਸ਼ੇਸ਼ਣ ਕਹਿੰਦੇ ਹਨ। ਜਿਵੇਂ ਅਸੀਂ ਕਿਹਾ ਦਰਜੀ ਕੱਪੜੇ ਸੋਹਣੇ ਸਿਉਂਦਾ ਹੈ, ਤਾਂ ਇਸ ਦੇ ਵਿੱਚ ਅਸੀਂ ਦਰਜੀ ਦੀ ਤਾਰੀਫ ਨਹੀਂ ਕਰ ਰਹੇ, ਉਸ ਦੇ ਕਿਰਿਆ ਦੀ ਤਾਰੀਫ ਕਰ ਰਹੇ ਹਾਂ ਕਿ ਉਹ ਕੱਪੜੇ ਸੋਹਣੇ ਸਿਉਂਦਾ ਹੈ। ਇਸੇ ਸ਼ਬਦ ਨੂੰ ਜੇ ਅਸੀਂ ਸੋਹਣਾ ਸ਼ਬਦ ਪਹਿਲਾਂ ਲੈ ਜਾਈਏ ਕਿ ਸੋਹਣਾ ਦਰਜੀ ਕੱਪੜੇ ਸਿਉਂਦਾ ਹੈ, ਤਾਂ ਇਹ ਵਿਸ਼ੇਸ਼ਣ ਬਣ ਜਾਏਗਾ। ਪਰ ਜੇ ਅਸੀਂ ਕਿਰਿਆ ਦੇ ਨਾਲ ਸੋਹਣੇ ਸ਼ਬਦ ਜੋੜਿਆ ਤੇ ਕਿਰਿਆ ਵਿਸ਼ੇਸ਼ਣ ਬਣ ਗਿਆ। ਇਸ ਤਰ੍ਹਾਂ ਸ਼ਾਮ ਢਿੱਲਾ ਤੁਰਦਾ ਹੈ ਜਾਂ ਹੌਲੀ ਤੁਰਦਾ ਹੈ, ਉਸ ਦੇ ਵਿੱਚ ਹੌਲੀ ਜਿਹੜਾ ਹੈ ਉਹ ਕਿਰਿਆ ਦੀ ਵਿਸ਼ੇਸ਼ਤਾ ਹੈ। ਇਸ ਪ੍ਰਕਾਰ ਰੋਗੀ ਬਹੁਤ ਹੌਲੀ ਹੌਲੀ ਬੋਲਦਾ ਹੈ, ਅਨੀਤਾ ਬੜੀ ਕਾਹਲੀ ਕਾਹਲੀ ਆ ਰਹੀ ਹੈ। ਇਹ ਆ ਰਹੀ ਹੈ ਕਿਰਿਆ ਹੈ, ਬੋਲਦਾ ਹੈ ਕਿਰਿਆ ਹੈ, ਤਾਂ ਉਹਦੇ ਵਿੱਚ ਜੋ ਕਾਹਲੀ ਕਾਹਲੀ ਜਾਂ ਹੌਲੀ ਹੌਲੀ ਸ਼ਬਦ ਆਏ ਹਨ, ਉਹ ਕਿਰਿਆ ਦੀ ਵਿਸ਼ੇਸ਼ਤਾ ਦੱਸ ਰਹੇ ਹਨ। ਇਸ ਤੋਂ ਅੱਗੇ ਅਸੀਂ ਗੱਲ ਕਰਾਂਗੇ ਕਿ ਕਿਰਿਆ ਵਿਸ਼ੇਸ਼ਣ ਕਿੰਨੀ ਤਰ੍ਹਾਂ ਦੇ ਹਨ। ਤਾਂ ਜੇਕਰ ਕਿਰਿਆ ਵਿਸ਼ੇਸ਼ਣ ਦੇਖੀਏ ਤਾਂ ਕਿਰਿਆ ਵਿਸ਼ੇਸ਼ਣ ਮੁੱਖ ਤੌਰ ਤੇ 8 ਤਰ੍ਹਾਂ ਦੇ ਹਨ, ਜਿਨ੍ਹਾਂ ਨੂੰ ਅਸੀਂ ਇੱਕ ਇੱਕ ਨੂੰ ਉਦਾਹਰਨਾਂ ਸਹਿਤ ਇੱਥੇ ਦੱਸਾਂਗੇ ਕਿ ਕਿਸ ਤਰ੍ਹਾਂ ਹਨ, ਇਹਨਾਂ ਦਾ ਅਲੱਗ-ਅਲੱਗ ਰੂਪ ਕਿਵੇਂ ਹੈ। ਤਾਂ ਸਭ ਤੋਂ ਪਹਿਲਾਂ ਜਿਹੜਾ ਕਿਰਿਆ ਵਿਸ਼ੇਸ਼ਣ ਹੈ ਉਹ ਹੈ ਜਿਸ ਦੇ ਵਿੱਚ ਕਿਸੇ ਕਿਰਿਆ ਦੇ ਹੋਣ ਦਾ ਸਮਾਂ ਪਤਾ ਲੱਗੇ, ਕਾਲ ਪਤਾ ਲੱਗੇ। ਜਿਹੜੇ ਕਿਰਿਆ ਵਿਸ਼ੇਸ਼ਣ ਕਿਸੇ ਕਿਰਿਆ ਦੇ ਹੋਣ ਜਾਂ ਕੀਤੇ ਜਾਣ ਦਾ ਸਮਾਂ ਪ੍ਰਗਟ ਕਰਨ, ਉਹਨਾਂ ਨੂੰ ਕਾਲਵਾਚਕ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਰਾਜ ਕੱਲ੍ਹ ਚੰਡੀਗੜ੍ਹ ਜਾਏਗਾ ਜਾਂ ਤੁਸੀਂ ਜਦੋਂ ਚਾਹੋ ਆ ਸਕਦੇ ਹੋ। ਇਸ ਦੇ ਵਿੱਚ ਕੱਲ੍ਹ ਤੇ ਜਦੋਂ, ਜਦੋਂ ਵੀ ਸਮੇਂ ਦਾ ਪ੍ਰਤੀਕ ਹੈ, ਇਹ ਦੋਵੇਂ ਜਾਏਗਾ ਜਾਂ ਆ ਸਕਦੇ ਹੋ ਕਿਰਿਆਵਾਂ ਦੀ ਵਿਸ਼ੇਸ਼ਤਾ ਦੱਸਦੇ ਹਨ। ਨੰਬਰ 2 ਤੇ ਹੈ ਸਥਾਨਵਾਚਕ ਕਿਰਿਆ ਵਿਸ਼ੇਸ਼ਣ। ਜਿਵੇਂ ਕਿ ਨਾਮ ਤੋਂ ਸਪਸ਼ਟ ਹੈ, ਜਿਹੜੇ ਕਿਰਿਆ ਵਿਸ਼ੇਸ਼ਣ ਕਿਸੇ ਕਿਰਿਆ ਦੇ ਵਾਪਰਨ ਦੇ ਸਥਾਨ ਦਾ ਪਤਾ ਦੇਣ, ਉਹਨਾਂ ਨੂੰ ਸਥਾਨਵਾਚਕ ਕਿਰਿਆ ਵਿਸ਼ੇਸ਼ਣ ਕਹਿੰਦੇ ਹਨ। ਜਿਵੇਂ ਗੇਂਦ ਉਸ ਦੇ ਨੇੜੇ ਜਾ ਕੇ ਡਿੱਗੀ। ਹੁਣ ਨੇੜੇ ਕੋਈ ਜਗ੍ਹਾ ਆ, ਜਗ੍ਹਾ ਨੂੰ ਪ੍ਰਗਟ ਕਰਦਾ ਹੈ। ਤੁਸੀਂ ਕਿੱਧਰ ਜਾ ਰਹੇ ਹੋ, ਕਿੱਧਰ ਵੀ ਸਥਾਨਵਾਚਕ ਕਿਰਿਆ ਵਿਸ਼ੇਸ਼ਣ ਹੈ।
ਇਸ ਤੋਂ ਬਾਅਦ ਹੈ ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ। ਜਿਹੜੇ ਕਿਰਿਆ ਵਿਸ਼ੇਸ਼ਣ ਕਿਸੇ ਕਿਰਿਆ ਦੇ ਕਾਰਜ ਦੇ ਕੀਤੇ ਜਾਣ ਦਾ ਢੰਗ ਦੱਸਦੇ ਆ, ਤਰੀਕਾ ਦੱਸਦੇ ਹੈ, ਉਸ ਨੂੰ ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਤੁਸੀਂ ਤਾਂ ਇਸ ਤਰ੍ਹਾਂ ਅਵੇਸਲੇ ਹੋਏ ਬੈਠੇ ਹੋ ਜਿਵੇਂ ਕੋਈ ਫਿਕਰ ਨਹੀਂ, ਜਾਂ ਤੁਹਾਨੂੰ ਜਿਵੇਂ ਸਮਝਾਇਆ ਉਸ ਤਰ੍ਹਾਂ ਕਰੋ। ਇਸ ਦੇ ਵਿੱਚ ਇਉਂ ਅਵੇਸਲੇ ਹੋਏ ਬੈਠੇ ਹੋ, ਇਉਂ ਜਿਹੜਾ ਹੈ ਉਹ ਤਰੀਕਾ ਦੱਸ ਰਿਹਾ, ਪ੍ਰਕਾਰ ਦੱਸ ਰਿਹਾ ਜਾਂ ਢੰਗ ਦੱਸ ਰਿਹਾ ਹੈ। ਇਸੇ ਪ੍ਰਕਾਰ ਤੁਹਾਨੂੰ ਜਿਵੇਂ ਸਮਝਾਇਆ ਹੈ, ਜਿਵੇਂ ਜਾਂ ਜੀਕਰ, ਇਹ ਪ੍ਰਕਾਰਵਾਚਕ ਹੈ। ਨੰਬਰ 4 ਤੇ ਪ੍ਰਮਾਣਵਾਚਕ। ਜਿਹੜੇ ਕਿਰਿਆ ਵਿਸ਼ੇਸ਼ਣ ਕਿਰਿਆ ਦੇ ਹੋਣ ਜਾਂ ਕੀਤੇ ਜਾਣ ਦਾ ਪ੍ਰਮਾਣ, ਗਿਣਤੀ ਜਾਂ ਮਾਤਰਾ ਪ੍ਰਗਟ ਕਰਨ। ਹੁਣ ਪ੍ਰਮਾਣਵਾਚਕ ਬਾਰੇ ਅਸੀਂ ਪਿੱਛੇ ਪੜ੍ਹ ਚੁੱਕੇ ਹਾਂ ਕਿ ਜਦੋਂ ਅਸੀਂ ਕਿਸੇ ਸ਼ਬਦ, ਅਜਿਹਾ ਕੋਈ ਵਸਤੂ ਜਿਸ ਨੂੰ ਤੋਲਿਆ ਜਾਂ ਮਿਣਿਆ ਜਾ ਸਕਦਾ ਹੈ ਜਾਂ ਜਿਸ ਦਾ ਕੋਈ ਇੱਕ ਅੰਦਾਜ਼ਾ ਦੱਸਿਆ ਜਾ ਸਕਦਾ ਹੈ, ਉਸ ਨੂੰ ਅਸੀਂ ਪ੍ਰਮਾਣਵਾਚਕ ਕਹਿੰਦੇ ਹਾਂ। ਤਾਂ ਜਿਸ ਤਰ੍ਹਾਂ ਅਸੀਂ ਕਿਹਾ, ਜਿੰਨਾ ਗੁੜ ਪਾਓਗੇ ਓਨਾ ਮਿੱਠਾ ਹੋਏਗਾ। ਹੁਣ ਜਿੰਨਾ ਇੱਕ ਕੁਆਂਟੀਟੀ ਨੂੰ ਦੱਸਦਾ ਹੈ, ਇੱਕ ਕਿਸੇ ਗਿਣਤੀ ਜਾਂ ਮਿਣਤੀ ਨੂੰ ਦੱਸਦਾ ਹੈ, ਓਨਾ ਵੀ ਮਿਣਤੀ ਨੂੰ ਦੱਸਦਾ ਹੈ। ਜਾਂ ਤੁਸੀਂ ਬਹੁਤ ਰੌਲਾ ਪਾਉਂਦੇ ਹੋ, ਬਹੁਤ ਵੀ ਕਿਸੇ ਪ੍ਰਮਾਣ ਨੂੰ ਦੱਸਦਾ ਹੈ। ਬੇਸ਼ੱਕ ਇਹ ਨਿਸ਼ਚਿਤ ਪ੍ਰਮਾਣ ਨਹੀਂ ਆ, ਬਹੁਤ ਦਾ ਮਤਲਬ ਜਿਸ ਨੂੰ ਅਸੀਂ ਕਿਸੇ ਮਾਤਰਾ 'ਚ ਬੰਨ੍ਹ ਨਹੀਂ ਰਹੇ, ਪਰ ਇਹ ਉਹ ਕਿਰਿਆ ਵਿਸ਼ੇਸ਼ਣ ਹੈ ਜਿਹੜਾ ਕਿਰਿਆ ਦੇ ਹੋਣ ਦੀ, ਵਾਪਰਨ ਦੀ ਮਾਤਰਾ ਦੱਸਦਾ ਹੈ। ਉਸ ਤੋਂ ਬਾਅਦ ਹੈਗਾ ਸੰਖਿਆਵਾਚਕ ਕਿਰਿਆ ਵਿਸ਼ੇਸ਼ਣ। ਜਿਹੜੇ ਕਿਰਿਆ ਵਿਸ਼ੇਸ਼ਣ ਕਿਰਿਆ ਦੇ ਹੋਣ ਦੀਆਂ ਵਾਰੀਆਂ ਦੱਸਣ, ਵਾਰੀਆਂ ਦਾ ਭਾਵ ਸੰਖਿਆ ਦੱਸਣ, ਵਾਰੀ ਦੱਸਣ ਕਿ ਕੋਈ ਕਿਰਿਆ ਕਿੰਨੀ ਵਾਰ ਵਾਪਰੀ, ਉਸ ਨੂੰ ਸੰਖਿਆਵਾਚਕ ਵਿਸ਼ੇਸ਼ਣ ਕਹਿੰਦੇ ਹਨ। ਜਿਸ ਤਰ੍ਹਾਂ ਕਿਲੇ ਵਿੱਚੋਂ ਇੱਕ ਇੱਕ ਕਰਕੇ ਸਿਪਾਹੀ ਬਾਹਰ ਆਏ। ਹੁਣ ਇਹਦੇ ਵਿੱਚ ਇੱਕ ਇੱਕ ਕਰਕੇ ਜੋ ਹੈ ਉਹ ਸੰਖਿਆ ਦੱਸ ਰਿਹਾ ਹੈ, ਨਿਕਲ ਆਏ ਕਿਰਿਆ ਹੈ। ਇਸ ਤਰ੍ਹਾਂ ਵੀ ਕਹਿ ਸਕਦੇ ਹਾਂ ਕਿ ਸਿਪਾਹੀ ਕਿਲੇ ਵਿੱਚੋਂ ਇੱਕ ਇੱਕ ਕਰਕੇ ਆਏ, ਅਸੀਂ ਸਿਪਾਹੀ ਸ਼ਬਦ ਪਹਿਲਾਂ ਵੀ ਲਿਆ ਸਕਦੇ ਹਾਂ। ਉਸ ਨੂੰ ਕਈ ਵਾਰ ਸਮਝਾਇਆ ਹੈ ਪਰ ਉਹ ਬਾਜ਼ ਨਹੀਂ ਆਉਂਦਾ। ਕਈ ਵਾਰ ਆਪਣੇ ਆਪ 'ਚ ਸੰਖਿਆ ਦਾ ਦੱਸਦਾ ਹੈ। ਇਸ ਪ੍ਰਕਾਰ ਜਿਹੜੇ ਕਿਰਿਆ ਵਿਸ਼ੇਸ਼ਣ ਦੀ ਸੰਖਿਆ ਦੱਸਣ ਵਾਲੇ ਸ਼ਬਦ ਹਨ, ਉਹਨੂੰ ਸੰਖਿਆਵਾਚਕ ਕਿਰਿਆ ਵਿਸ਼ੇਸ਼ਣ ਕਹਿ ਸਕਦੇ ਹਾਂ। ਨੰਬਰ 6 ਤੇ ਹੈ ਨਿਰਣਾਵਾਚਕ ਕਿਰਿਆ ਵਿਸ਼ੇਸ਼ਣ। ਜਿਹੜੇ ਕਿਰਿਆ ਵਿਸ਼ੇਸ਼ਣ ਕਿਸੇ ਕਿਰਿਆ ਦੇ ਕੀਤੇ ਜਾਣ ਜਾਂ ਨਾ ਕੀਤੇ ਜਾਣ ਦਾ ਫੈਸਲਾ ਜਾਂ ਨਿਰਣਾ ਦੱਸਣ ਕਿ ਕਾਰਜ ਕੀਤਾ ਗਿਆ ਜਾਂ ਨਹੀਂ, ਉਹਨਾਂ ਨੂੰ ਨਿਰਣਾਵਾਚਕ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਚੰਗਾ, ਅਸੀਂ ਇਵੇਂ ਕਰਾਂਗੇ। ਹੁਣ ਕਰਾਂਗੇ ਕਿਰਿਆ ਹੈ ਤੇ ਇਵੇਂ ਕਰਾਂਗੇ ਇੱਕ ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ ਹੈ, ਪਰ ਜੋ ਚੰਗਾ ਆ ਰਿਹਾ ਹੈ ਉਹ ਫੈਸਲਾ ਹੈ ਜਾਂ ਨਿਰਣਾ ਹੈ। ਜੀ ਹਾਂ, ਇਹ ਵੀ ਇੱਕ ਨਿਰਣਾ ਹੈ। ਮੈਂ ਉੱਥੇ ਗਿਆ, ਉੱਥੇ ਸਥਾਨਵਾਚਕ ਹੈ ਤੇ ਗਿਆ ਕਿਰਿਆ ਹੈ।
ਇਸ ਤਰ੍ਹਾਂ ਨੰਬਰ 7 ਤੇ ਕਾਰਨਵਾਚਕ ਕਿਰਿਆ ਵਿਸ਼ੇਸ਼ਣ। ਜਿਹੜੇ ਕਿਰਿਆ ਵਿਸ਼ੇਸ਼ਣ ਕਿਸੇ ਕਿਰਿਆ ਦੇ ਕਾਰਜ ਦੇ ਕੀਤੇ ਜਾਣ ਜਾਂ ਨਾ ਕੀਤੇ ਜਾਣ ਦਾ ਕਾਰਨ ਦੱਸਦੇ ਆ। ਮੰਨ ਲਓ ਜੇ ਕੋਈ ਕਿਰਿਆ ਜਾਂ ਕੰਮ ਨਹੀਂ ਹੋਇਆ, ਕਿਉਂ ਨਹੀਂ ਹੋਇਆ, ਉਸਦਾ ਕਾਜ਼ ਐਂਡ ਇਫੈਕਟ ਰਿਲੇਸ਼ਨ ਆ ਜਾਂਦਾ ਹੈ। ਜਿਵੇਂ ਮੈਂ ਬੋਲਾਂ ਕਿ ਅੱਜ ਮੀਂਹ ਬਹੁਤ ਪੈ ਰਿਹਾ ਹੈ, ਇਸ ਲਈ ਮੈਂ ਕਾਲਜ ਨਹੀਂ ਜਾ ਸਕਿਆ, ਤਾਂ ਇਸ ਦੇ ਵਿੱਚ ਅੱਜ ਮੀਂਹ ਬਹੁਤ ਪੈ ਰਿਹਾ ਹੈ ਕਿਰਿਆ ਦੀ ਵਿਸ਼ੇਸ਼ਤਾ ਹੈ। ਕਿਸ ਤਰ੍ਹਾਂ ਦੀ ਕਿਰਿਆ ਦੀ ਵਿਸ਼ੇਸ਼ਤਾ ਹੈ? ਕਾਰਨ ਹੈ। ਤੇ ਮੈਂ ਨਹੀਂ ਜਾ ਸਕਿਆ, ਇਹ ਅਗਲਾ ਵਾਕ ਵਿੱਚ ਨਹੀਂ ਜਾ ਸਕਿਆ ਕਿਰਿਆ ਹੈ। ਭਾਵੇਂ ਇਹਦੇ ਵਿੱਚ ਇਸ ਤਰ੍ਹਾਂ ਦੇ ਵਾਕਾਂ 'ਚ ਦੋ ਛੋਟੇ-ਛੋਟੇ ਵਾਕ ਆਉਣਗੇ ਤੇ ਦੋ ਵੱਖ-ਵੱਖ ਕਿਰਿਆਵਾਂ ਆਉਣਗੀਆਂ, ਪਰ ਪਹਿਲੀ ਕਿਰਿਆ ਦੂਜੀ ਦਾ ਕਾਰਨ ਹੋ ਸਕਦੀ ਹੈ ਜਾਂ ਦੂਜੀ ਪਹਿਲੀ ਦਾ ਕਾਰਨ ਹੋ ਸਕਦੀ ਹੈ। ਜਿਵੇਂ ਮੈਂ ਉਸ ਨੂੰ ਮਿਲਣ ਜਾਣਾ ਹੈ, ਇਸ ਲਈ ਤਿਆਰ ਹੋ ਰਿਹਾ ਹਾਂ। ਤਿਆਰ ਹੋ ਰਿਹਾ ਹਾਂ, ਮੈਂ ਤਿਆਰ ਹੋ ਰਿਹਾ ਹਾਂ, ਇਹ ਇੱਕ ਵਾਕ ਹੈ ਤੇ ਇਸ ਲਈ ਯੋਜਕ ਹੈ। ਉਸ ਨੂੰ ਮਿਲਣ ਜਾਣਾ ਹੈ ਕਾਰਨ ਹੈ। ਤਿਆਰ ਕਿਉਂ ਹੋ ਰਿਹਾ ਹਾਂ? ਉਸ ਨੂੰ। ਇਸ ਅਖਾੜੇ ਦਾ ਮਹੰਤ ਬਦਚਲਨ ਹੋਣ ਕਰਕੇ ਬਦਨਾਮ ਹੈ। ਹੁਣ ਇਸ ਵਾਕ 'ਚ ਆਪਾਂ ਦੇਖ ਰਹੇ ਹਾਂ ਕਿ ਬਦਚਲਨ ਹੋਣਾ ਇੱਕ ਕਿਰਿਆ ਹੈ, ਬਦਨਾਮ ਦੂਸਰੀ ਕਿਰਿਆ ਹੈ। ਤਾਂ ਇਸ ਦੇ ਵਿੱਚ ਕਰਕੇ ਕਾਰਨਵਾਚਕ ਕਿਰਿਆ ਵਿਸ਼ੇਸ਼ਣ ਨੂੰ ਦੱਸ ਰਿਹਾ ਹੈ। ਇਸੇ ਲਈ ਜਿਹੜਾ ਹੈ ਉਹ ਵੀ ਕਾਰਨਵਾਚਕ ਹੈ ਕਿ ਪਹਿਲੇ ਦਾ ਕਾਰਨ ਦੂਜਾ ਜਾਂ ਦੂਜੇ ਦਾ ਕਾਰਨ ਪਹਿਲਾ ਹੋ ਸਕਦਾ ਹੈ। ਤਾਕੀਦਵਾਚਕ ਕਿਰਿਆ ਵਿਸ਼ੇਸ਼ਣ, ਜਿਹੜੇ ਕਿਰਿਆ ਵਿਸ਼ੇਸ਼ਣ ਕਿਸੇ ਕਿਰਿਆ ਦੇ ਕਰਨ ਦੀ ਤਾਕੀਦ ਜਾਂ ਪੁਸ਼ਟੀ ਕਰਨ ਜਾਂ ਪ੍ਰੋੜਤਾ ਕਰਨ, ਕੋਈ ਕੰਮ ਜਿਹੜਾ ਜਾਂ ਕਿਰਿਆ ਜਿਹੜੀ ਹੈ ਉਹ ਹੋ ਚੁੱਕੀ ਹੈ ਜਾਂ ਹੋਏਗੀ, ਉਸ ਨੂੰ ਕਿਹਾ ਜਾਂਦਾ। ਥੋੜਾ ਜਿਹਾ ਨਿਰਣਾਵਾਚਕ ਨਾਲ ਮਿਲਦਾ ਜੁਲਦਾ ਹੈ। ਜਿਵੇਂ ਉਹ ਜ਼ਰੂਰ ਵਿਆਹ ਵਿੱਚ ਸ਼ਾਮਲ ਹੋਏਗਾ। ਸ਼ਾਮਲ ਹੋਏਗਾ ਕਿਰਿਆ, ਪਰ ਜ਼ਰੂਰ ਜੋ ਹੈ ਉਸ ਦੀ ਪੁਸ਼ਟੀ ਕਰ ਰਿਹਾ ਹੈ, ਉਸ ਦੀ ਕਨਫਰਮੇਸ਼ਨ ਕਰ ਰਿਹਾ ਹੈ। ਨੂੰਹ ਸੱਸ ਆਪਸ 'ਚ ਬੋਲਦੀਆਂ ਤੱਕ ਨਹੀਂ। ਹੁਣ ਕੱਲਾ ਜੇ ਅਸੀਂ ਕਹੀਏ ਨੂੰਹ ਸੱਸ ਆਪਸ 'ਚ ਬੋਲਦੀਆਂ ਨਹੀਂ, ਤਾਂ ਇਹ ਇੰਨਾ ਜ਼ਿਆਦਾ ਪੁਸ਼ਟੀ ਨਹੀਂ ਕਰਦਾ। ਤੱਕ ਸ਼ਬਦ ਜਿਹੜਾ ਹੈ ਉਸਨੇ ਇਸ ਗੱਲ ਨੂੰ ਰਿਪਰੈਜ਼ੈਂਟ ਕੀਤਾ ਕਿ ਇਹ ਕਿਸੇ ਬਹੁਤ ਮਤਲਬ ਬਿਲਕੁਲ ਕਿਸੇ ਗੱਲ ਦਾ ਪੁਸ਼ਟੀ ਆ ਕਿ ਇਹ ਗੱਲ ਹੈ, ਭਾਵ ਇਸ ਦਾ ਕੋਈ ਕਿਸੇ ਤਰ੍ਹਾਂ ਦਾ ਬਦਲ ਨਹੀਂ ਹੈ। ਕਿਰਿਆ ਵਿਸ਼ੇਸ਼ਣਾਂ ਦੀਆਂ ਤਿੰਨ ਅਵਸਥਾਵਾਂ ਹਨ। ਇੱਕ ਸਧਾਰਨ। ਸਧਾਰਨ ਜਦੋਂ ਕੋਈ ਕਿਰਿਆ ਕੇਵਲ ਕਿਰਿਆ ਵਿਸ਼ੇਸ਼ਣ ਹੀ ਹੋਵੇ, ਕੋਈ ਹੋਰ ਕਾਰਜ ਨਾ ਕਰੇ। ਜਿਵੇਂ ਰਾਜ ਅੱਜ ਸ਼ਿਮਲੇ ਗਿਆ, ਇਹ ਅੱਜ ਹੀ ਜਿਹੜਾ ਹੈ ਸਥਾਨਵਾਚਕ ਕਿਰਿਆ ਇਹ ਸਧਾਰਨ ਹੈ। ਮੈਂ ਬੰਬਈ ਕਈ ਵਾਰ ਗਿਆ ਹਾਂ, ਕਈ ਵਾਰ ਸੰਖਿਆਵਾਚਕ ਕਿਰਿਆ ਵਿਸ਼ੇਸ਼ਣ ਹੈ। ਪ੍ਰਸ਼ਨਿਕ ਅਵਸਥਾ ਜਦੋਂ ਕੋਈ ਕਿਰਿਆ ਵਿਸ਼ੇਸ਼ਣ ਕਿਰਿਆ ਵਿਸ਼ੇਸ਼ਣ ਹੋਣ ਦੇ ਨਾਲ ਕੋਈ ਪੁੱਛਣ ਦਾ ਕਾਰਜ ਵੀ ਕਰੇ, ਜਿਵੇਂ ਮੈਂ ਕਿਉਂ ਉਸ ਨੂੰ ਬੁਲਾਵਾਂ, ਉਹ ਕਦੋਂ ਆਉਣਗੇ। ਇਹਨਾਂ ਵਾਕਾਂ ਵਿੱਚ ਕਿਉਂ ਅਤੇ ਕਦੋਂ ਕਿਰਿਆ ਦੀ ਵਿਸ਼ੇਸ਼ਤਾ ਹਨ, ਪਰ ਇਹ ਪ੍ਰਸ਼ਨਿਕ ਅਵਸਥਾ ਚ ਆਏ ਹਨ। ਇਸ ਤਰ੍ਹਾਂ ਯੋਜਕੀ, ਜਦੋਂ ਕੋਈ ਕਿਰਿਆ ਵਿਸ਼ੇਸ਼ਣ ਕੇਵਲ ਕਿਰਿਆ ਵਿਸ਼ੇਸ਼ਣ ਦਾ ਕਾਰਨ ਨਾ ਦੱਸੇ, ਯੋਜਕ ਵਾਂਗ ਦੋ ਵਾਕਾਂ ਨੂੰ ਜੋੜੇ ਵੀ, ਜਿਵੇਂ ਅਸੀਂ ਕਿਹਾ ਸੀ ਉੱਪਰ ਇਸ ਲਈ ਤੇ ਕਿਉਂਕਿ, ਕਿਉਂ ਮੈਂ ਇਸ ਲਈ।
ਮੀਂਹ ਪੈ ਰਿਹਾ ਹੈ, ਇਸ ਲਈ ਮੈਂ ਨਹੀਂ ਜਾ ਸਕਦਾ। ਜਿਹੜਾ ਇਸ ਲਈ ਇੱਥੇ ਆ ਰਿਹਾ ਹੈ, ਇੱਕ ਪਾਸੇ ਯੋਜਕ ਹੈ, ਦੂਜੇ ਪਾਸੇ ਇਹ ਕਿਰਿਆ ਦੇ ਕਾਰਨ ਦੇ ਨੂੰ ਵੀ ਪ੍ਰਗਟ ਕਰ ਰਿਹਾ ਹੈ। ਇਸ ਪ੍ਰਕਾਰ ਜਿਹੜਾ ਕਿਰਿਆ ਵਿਸ਼ੇਸ਼ਣ ਵਾਲਾ ਪ੍ਰਸ਼ਨ ਹੈ, ਉਸ ਨੂੰ ਅਸੀਂ 8 ਭਾਗਾਂ 'ਚ ਕਿਰਿਆਵਾਂ ਨੂੰ ਵੰਡ ਕੇ ਤੇ ਇਸ ਨੂੰ ਉਦਾਹਰਨਾਂ ਸਹਿਤ ਪੇਪਰ 'ਚ ਜੇਕਰ ਲਿਖਾਂਗੇ ਤਾਂ ਇਸ ਕਾਫੀ ਪ੍ਰਭਾਵਸ਼ਾਲੀ ਤੇ ਸਾਨੂੰ ਪੂਰੇ 20 ਚੋਂ 20 ਨੰਬਰ ਅਸੀਂ ਲੈ ਸਕਦੇ ਹਾਂ, ਜੇਕਰ ਇਸ ਦੀਆਂ ਉਦਾਹਰਨਾਂ ਨੂੰ ਵੀ ਨਾਲ ਨਾਲ ਨੋਟ ਕੀਤਾ ਜਾਵੇ।